ਉਹਨੂੰ ਵੀ ਪਲਾਇਆ ਵਾ ਹੂੰ ਉਹਨੂੰ ਹਲੁੱਲਾ ਕੀਤੀ ਗਈ ਹੂੰ ਇਹਦਾ ਹੱਥ ਵੀ ਟੁੱਟਿਆ ਹੋਇਆ ਵਾ ਹੂੰ ਜੀ ਤੁਸੀਂ ਜੀ ਇਹ ਬਾਜੀ ਪਹਿਲਾਂ ਉਧਰ ਪਿਆ ਹੋਇਆ ਸੀਗਾ ਉਹ ਪੰਪ ਦੇ ਕੋਲ ਹਾਂ ਤੇ ਇਹਨੂੰ ਚਾਹ ਬਣੀ ਪਲਾਇਆ ਲੇਕਿਨ ਇਹਦਾ ਬਾਅਦ ਪਹਿਲਾਂ ਅੱਜ ਛੇੜ ਦੀ ਗੱਲ ਆ ਇਹ ਹਾਂ ਜੀ ਤੇ ਫਿਰ ਮੈਂ ਪੁਲਿਸ ਨੂੰ ਵੀ ਫੋਨ ਕੀਤਾ ਸੀ ਆ ਪੁਲਿਸ ਵਾਲੇ ਆਏ ਸੀ ਕਿ ਹੁਣ ਉਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਗੁਰਪ੍ਰੀਤ ਬਾਜੀ ਆ ਰਹੇ ਨੇ ਹੂੰ ਤੇ ਫਿਰ ਉਹ ਬੈਠੇ ਰਿਹਾ ਤੁਹਾਡੀ ਵੇਟ ਕਰਦੇ ਦੇ ਨੇ ਉਹਨਾਂ ਨੂੰ ਵੀ ਇਹ ਸੀਗਾ ਕਿ ਹੁਣ ਕੋਈ ਹੈ ਨਹੀਂ ਐ ਦਾ ਤੇ 31 ਬਲਾਕਪਲ ਵਿੱਚ ਜੀ ਜਾਊਗਾ ਮੈਂ ਉੱਥੇ ਵੀ ਫੋਨ ਕੀਤਾ ਸੀਗਾ ਤੇ ਉਹ ਕਹਿੰਦੇ ਜੀ ਅਸੀਂ ਲੈ ਤਾਓ ਵੀ ਲੇਕਿਨ ਤੁਹਾਨੂੰ ਲਾਲ ਰਹਿਣਾ ਪਊਗਾ ਦੇਖੋ ਉੱਥੇ ਵੀ ਕੋਈ ਹੋਣਾ ਚਾਹੀਦਾ ਨਾ ਉਹ ਕੇ ਅਸਤਾਨਾ ਮੈਨੂੰ ਵੀ ਦੇ ਦੇ ਉਹ ਆ ਕੇ ਉਹ ਗਲਵਜ਼ ਦੇ ਉਹ ਲਿਆ ਕੇ ਹੋ ਗਸਿਆ ਨਹੀਂ ਕੋਈ ਤੁਹਾਨੂੰ ਕੁਝ ਬੋਲ ਕੇ ਨਹੀਂ ਪਹਿਲਾਂ ਤਾਂ ਇਹਦੀ ਪਾਸ਼ਾ ਕੁਝ ਹੋਰ ਆਦੀ ਸੀ ਮੈਨੂੰ ਲੱਗਦਾ ਨੇਪਾਲ ਦੀ ਪਾਸ਼ਾ ਬੋਲ ਰਿਹਾ ਲੇਕਿਨ ਹੁਣ ਹਿੰਦੀ ਬੋਲਿਆ ਵਾ ਵਿੱਚ ਹੈਗੇ ਰਜੇ ਹੈਗੇ ਆ ਬਾਈ ਸਾਹਿਬ नमस्ते नेपाली है बंदा था hmm. नमस्ते नेपाल से हो नेपाल से जिला कौन सा है से हो अरे क्या बात है तुम्हारा नाम क्या है क्या रेम बहादुर रिम बहादुर रिम बहादुर नीम बहादुर अरे नीम बहादुर भाई उठो खड़े हो जाओ यार ਹਮ ਤੋ ਲੈਨੇ ਆਂ ਤੇਰੇ ਸੇ ਕਾਠਮੰਡੂ ਸੇ ਆਏ ਹਮ ਤੇਰੇ ਕੋ ਲੈਨੇ ਕੀ ਕਿਸਨੇ ਮਾਰਿਆ ਜੀ ਟਾਂਗ ਬਾਜੂ ਕਿ ਐਸੇ ਟੁੱਟ ਗਿਆ ਵਾਹ ਬੰਦੇ ਆ ਰਾਟੋ ਬੰਦੇ ਦੀ ਕੀ ਹਾਲਤ ਆ ਅੱਜ ਦਾ ਇਨਸਾਨ ਆ ਗੱਟ ਦੇਖੋ ਟੁੱਟਿਆ ਹੋਇਆ ਵਿਚਾਰੇ ਦਾ ਲਟਕ ਰਿਹਾ ਕਿਵੇਂ ਟੁੱਟਿਆ ਕੋਈ ਐਕਸੀਡੈਂਟ ਹੋ ਗਿਆ ਜਾਂ ਕਿਸੇ ਨੇ ਮਾਰਿਆ ਹੱਡੀ ਬਾਹਰ ਨਿਕਲੀ ਹੋਈ ਹੈ ਹਾਂ ਜੀ ਕਹਿੰਦੀ ਪਿੱਛੇ ਨੂੰ ਮੜਿਆ ਨਹੀਂ ਯਾਰ ਤਾਂ ਨਹੀਂ ਮੈਂ ਸਿੱਧਾ ਕਰਤਾ ਚੱਕਾ ਪਰੇਤਾ ਨੂੰ ਉਹ ਗੱਟ ਟੁੱਟਿਆ ਹੋਇਆ ਜੀ ਦੇਖੋ ਹੱਡੀ ਬਾਹਰ ਨਿਕਲੀ ਪਈ ਐ ਬੜੀ ਸਿੱਧੀ ਕਰਕੇ ਪਾਏ ਦੀ ਬਈ ਤੇ ਗੱਤੇ 'ਚ ਫੜਾਇਓ ਚੱਕੋ ਟੱਕੇ ਪੇਸ਼ ਆਈ ਆ ਦੋ ਟੱਕੇ ਪੇ ਫੋਟੋ ਦਿਨਾ ਕੋਈ ਕਿੱਥੇ ਦੇਣਗੇ ਯਾਰ ਬੰਗਾ ਪਾਣੀ ਪੀਣੇ ਆ ਤਾਂ ਵਾਈਕ ਰੂ ਜਾਣਦਾ ਯਾਰ ਪੀ ਪਾਣੀ ਚੱਕਾ ਇੱਥੇ ਉੱਪਰ ਕਰਦੇ ਕਰਦੇ ਹੋਰ ਅੱਗੇ ਕਰ ਦਿੰਦਾ ਹਾਂ ਹਾਂ ਜਿੱਥੇ ਹੀ ਵਰਗਾ ਹੋ ਗਿਆ ਓਹ ਓਹ अभी टेंशन नहीं लेनी है सब ठीक हो जाएगा ठीक है ये आखिर में मोतिया भी आया हवा में आप ये चोट कैसे लगी बाबा घबराना नहीं है अब ठीक है हॉस्पिटल लेके चलेंगे आपको अभी हम उठिएगा ਉਠ ਠੀਕ ਹੈ ਥੋੜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕੋਈ ਬਾਤ ਨਹੀਂ ਬਖਤ ਦਾ ਮਾਰਿਆ ਹੋਇਆ ਇਨਸਾਨ ਲੇਟ ਜਾਓ ਹਮ ਬਿਠਾ ਲੇਗੇ ਤੈਨੂੰ ਬੈਠ ਜਾਓ ਬੈਠ ਜਾਓ ਕੰਬਲ ਲਿਓ ਚੱਕ ਛੱਲੋ ਲੇਟੀ ਨਿਕਲੀ ਹੋਈ ਆ ਤੂੰ ਬੈਠ ਜਾਓ ਬੈਠ ਜਾਓ ਬਾਬਾ ਬੈਠ ਜਾਓ ਦੀਨੇ ਸੇ ਬੈਠ ਜਾਓ ਗੱਲ ਵੀ ਆ ਰਹੀ ਹੂੰ ਹੂੰ ਕੋਈ ਬਾਤ ਨਹੀਂ ਬਾਬਾ ਇਸ ਕੋ ਐਸੇ ਰੱਖ ਲਓ ਹੱਥ ਕੋ ਐਸੇ ਆਰਾਮ ਸੇ ਐਸੇ ਆਰਾਮ ਸੇ ਰੱਖ ਲਓ ਹੱਥ ਕੋ ਐਸੇ ਠੀਕ ਹੈ ਅਬ ਹੇਲੇਗਾ ਨਹੀਂ ਰੱਸੀ ਬੰਨਦੀ ਆ ਹਮਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਨੀਮ ਬਹਾਦਰ ਨੇਪਾਲ ਦਾ ਰਹਿਣ ਵਾਲਾ ਹਾਂ ਜੀ ਨੇਪਾਲੀ ਪੰਜਾਬ ਦੇ ਵਿੱਚ ਲੱਖਾਂ ਹੀ ਕੰਮ ਕਰਦੇ ਆ ਸਾਡੀਆਂ ਰਸੋਈਆਂ ਚ ਸਾਡੇ ਹੋਟਲਾਂਾਂ ਚ ਰੈਸਟੋਰੈਂਟਾਂ ਚ ਜਿੱਥੇ ਅਸੀਂ ਮਹਿੰਗੇ ਪਕਵਾਨ ਖਾਣ ਜਾਂਦੇ ਆ ਉੱਥੇ ਇਹ ਲੋਕ ਆਪਣੇ ਹੁਨਰ ਨਾਲ ਸਾਨੂੰ ਲਾਜਵਾਬ ਕਰਦੇ ਆ ਪਰ ਜਦੋਂ ਕਈ ਵਾਰੀ ਕੋਈ ਨੀਮ ਬਹਾਦਰ ਵਰਗਾ ਇਹਨਾਂ ਹਾਲਾਤਾਂ ਚ ਪਹੁੰਚ ਜਾਂਦਾ ਹੋ ਸਕਦਾ ਹੈ ਸ਼ਰਾਬ ਪੀਂਦਾ ਹੋਵੇ ਨਸ਼ੇ ਕਰਕੇ ਹੋ ਗਿਆ ਹੋਵੇ ਇਦਾਂ ਹੋ ਸਕਦਾ ਹੈ ਇਹਨੂੰ ਕੋਈ ਆਪਦੇ ਨਾਲ ਦੇ ਕੋਈ ਲੜਾਈ ਲੜਾਈ ਹੋ ਗਈ ਕਿਸੇ ਦੇ ਨਾਲ ਸੁੱਟ ਗਿਆ ਇੱਥੇ ਇਹ ਰੱਬ ਜਾਣਦਾ ਹਜੇ ਪੂਰੀ ਗੱਲ ਦੱਸਣ ਦੇ ਕਾਬਿਲ ਨਹੀਂ ਹੈਗਾ ਪਰ ਨੀਮ ਬਹਾਦਰ ਦੀ ਆ ਹਾਲਤ ਇਦਾਂ ਹੋਣੀ ਬਣਦੀ ਹੈ ਕੋਈ ਜਾਇਜ਼ ਗੱਲ ਆ ਕੋਈ ਇਹ ਲੁਧਿਆਣੇ ਵਰਗੇ ਸ਼ਹਿਰ 'ਚ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਬਿਲਕੁਲ ਜੜਾਂ ਦੇ ਵਿੱਚ ਤੇ ਇੱਥੇ ਪਿਆ ਪਾਣੀ ਪਾਣੀ ਬੁਲਾ ਰੋ ਕਾਕਾ ਪਾਣੀ ਬੁਲਾਓ ਔਰ ਪਿਲਾ ਕੇ ਦੋ ਮਿੰਟ ਦੋ ਮਿੰਟ ਜਰਾ ਪਾਣੀ ਦੇ ਦਿਓ ਪਾਣੀ ਪਿਲਾ ਪਹਿਲੇ ਲੈ ਬਾਬਾ ਪਾਣੀ ਪੀਓ ਮੈਂ ਆਪਾਂ ਦਿਖਾਈ ਵੀ ਨਹੀਂ ਦਿੰਦਾ ਮੇਨਾਂ ਦਾ ਦਿਖਦਾ ਨਹੀਂਗਾ ਬਈ ਮੈਂ ਘੱਟਾਂ ਦਿਖਦਾ ਨਹੀਂਗਾ ਬਿਲਕੁਲ ਹੀ ਦਿਖਾਈ ਵੀ ਨਹੀਂ ਦਿਖ ਦਿੰਦਾ ਜੀ ਬੰਦੇ ਨੂੰ ਮੋਤੀਆ ਫੱਲਿਆ ਤੇ ਹਾਂ ਅੱਖਾਂ ਦੇ ਵਿੱਚ ਚਿੱਟੇ ਫੋਲੇ ਹੋਏ ਪਏ ਆ ਜਿਹਨੂੰ ਆਪਾਂ ਕਹਿੰਦੇ ਮੋਤੀਆ ਬਿੰਦ ਤੇ ਇੰਨੇ ਕਰਨ ਤੋਂ ਜਮਕੜਾਣਾ ਬਾਬਾ ਛੋੜਨਾ ਛੋੜ ਇੱਕ ਮਿੰਟ ਛੋੜਨਾ ਇੱਕ ਮਿੰਟ ਛੋੜਨਾ ਦੇ ਲੋ ਪਕੜੋ ਜੇ پکڑੋ ਜੇ ਬੋਤਲ ਲੈ ਲਓ ਬੋਤਲ ਲੈ ਲਓ ਬਾਵਾ ਦੇਖੋ ਦਿਖਦਾ ਨਹੀਂ ਜੀ ਉਹਨੂੰ ਬਲਾਈਂਡ ਆ ਜੀ ਬੰਦਾ ਜੇ ਲੈ ਲਓ ਬੋਤਲ پکڑ ਲਓ ਜੇ ਲੈ ਲਓ ਕੋਈ ਸਮਝ ਨਹੀਂ ਦਿੰਦਾ ਜੀ ਦਿਖਾਈ ਨਹੀਂ ਦਿੰਦਾ ਜੀ ਟੋਟਲੀ ਬਲਾਈਂਡ ਆ ਟੋਟਲੀ ਬਲਾਈਂਡ ਆ ਜੀ ਬੰਦੇ ਨੂੰ ਦਿਖਦਾ ਨਹੀਂ ਜੀ ਉਹ ਵਾਹ ਰੱਬਾ ਤੇ ਇਸ ਤਰ੍ਹਾਂ ਦੇ ਬੰਦੇ ਇਦਾਂ ਹੀ ਸੜਕਾਂ ਤੇ ਰੁਲ ਕੇ ਮਰ ਜਾਂਦੇ ਨੇ ਇਨਾਂ ਨੂੰ ਰੋਣ ਵਾਲਾ ਤਾਂ ਕੋਈ ਹੈ ਨਹੀਂ ਪਰ ਇਹਨਾਂ ਨੂੰ ਜਿਉਂਦੇ ਜੀ ਪੁੱਛਣ ਵਾਲਾ ਵੀ ਕੋਈ ਨਹੀਂ ਭਾਈ ਠੀਕ ਆ ਇਹ ਪਰਦੇਸੀ ਨੇ ਠੀਕ ਆ ਇਹਨਾਂ ਹਾਲਾਤਾਂ ਚ ਚਲੇ ਗਏ ਕਿਸੇ ਕਾਰਨ ਹੋ ਸਕਦਾ ਇਹਨਾਂ ਦੀ ਕੋਈ ਆਪਣੀ ਗਲਤੀ ਵੀ ਰਹੀ ਹੋਵੇ ਪਰ ਹੈ ਤਾਂ ਇਨਸਾਨ ਆ ਭਾਈ ਹੈ ਤਾਂ ਇਨਸਾਨ ਆ ਭਾਈ ਸਾਡੇ ਚ ਮਾੜੀ-ਮੋਟੀ ਇਨਸਾਨੀਅਤ ਹੈਗੀ ਆ ਕਿ ਅਸੀਂ ਵੀ ਮਰ ਕੇ ਸਾਡੇ ਅੰਦਰਲੀ ਇਨਸਾਨੀਅਤ ਵੀ ਜਮਈ ਪਤਾ ਨਹੀਂ ਕਿੰਨੇ ਨੀਮ ਬਹਾਦਰ ਵਰਗੇ ਲੋਕ ਇੱਥੇ ਦਮ ਤੋੜ ਦਿੰਦੇ ਹੁਣ ਇੰਨੀ ਠੰਡ ਹੋਣ ਵਾਲੀ ਆ ਤੇ ਇਸ ਮੌਸਮ ਦੇ ਵਿੱਚ ਇਹ ਬੰਦਾ ਇੱਥੇ ਰਾਤ ਨੂੰ ਸੜਕ ਤੇ ਪਿਆ ਧੰਨਵਾਦ ਆ ਜੀ ਐਡਵੋਕੇਟ ਗਪਾਲ ਸਿੰਘ ਜੀ ਦਾ ਸ਼ੁਕਰੀਆ ਕਰਦੇ ਆ ਸਵੇਰ ਦੇ ਇਹਦੀ ਦੇਖ ਰੇਖ ਚ ਲੱਗੇ ਹੋਏ ਨੇ ਵੀ ਚਲੋ ਕਿਸੇ ਤਰੀਕੇ ਦਾ ਹੱਲ ਹੋ ਜਵੇ ਸਾਨੂੰ ਵੀਡੀਓ ਭੇਜੀਆਂ ਕਈ ਕਾਲ ਕੀਤੇ ਅਸੀਂ ਵੀ ਅੱਜ ਬਾਹਰ ਗਏ ਹੋਏ ਸੀ ਸਵੇਰ ਦੇ ਤੇ ਹੁਣ ਅਸੀਂ ਪਹੁੰਚੇ ਆ ਲੈ ਕੇ ਲੈਣ ਆਏ ਨੇ ਬਾਪੂ ਨੀਮ ਬਹਾਦਰ ਨੂੰ ਤੇ ਗਪਾਲ ਜੀ ਸਾਨੂੰ ਇੱਥੇ ਬੈਠੇ ਡੀਕ ਰਹੇ ਨੇ ਵੀ ਜਦੋਂ ਆਉਣਗੇ ਇਹਨੂੰ ਮੈਂ ਘਰੇ ਭੇਜ ਕੇ ਫਿਰ ਜਾਵਾਂਗਾ ਆਪਦੇ ਘਰੇ ਹੁਣ ਅਸੀਂ ਇਹਨੂੰ ਸੁਪਨਿਆਂ ਦੇ ਘਰ ਲੈ ਕੇ ਚੱਲਨੇ ਆ ਉੱਥੇ ਜਾ ਕੇ ਇਸ ਬਜ਼ੁਰਗ ਦਾ ਇਲਾਜ ਹੋਊਗਾ ਇਹਦੀ ਬਾਹਂ ਜੁੜ ਜੂਗੀ ਇਹ ਆਪਣੇ ਆਪ ਦੇ ਜੋਗਾ ਹੋ ਜਾਊਗਾ ਇਹ ਆਪਦੇ ਘਰੇ ਜਾਣ ਜੋਗਾ ਹੋ ਜਾਊ ਆਪਣੇ ਬੱਚਿਆਂ ਜਾਂ ਆਪਣੇ ਪਰਿਵਾਰ 'ਚ ਜਾਣ ਜੋਗਾ ਹੋ ਜਾਊ ਪਰ ਭਰਾਵੋ ਦੇਸ਼ੀ ਵਿਦੇਸ਼ੀ ਦਾ ਅਸੀਂ ਵੀ ਜਾਣਦੇ ਆ ਨੌਕਰੀਆਂ ਕਾਰਨ ਵਿਦੇਸ਼ੀ ਆਪਾਂ ਸਾਡੇ ਕਿੰਨੇ ਲੋਕ ਨੇ ਯੂਰਪ ਦੇ ਵਿੱਚ ਅਰਬ ਦੇ ਵਿੱਚ ਕੈਨੇਡਾ ਅਮਰੀਕਾ ਦੇ ਵਿੱਚ ਅਸੀਂ ਵੀ ਪਰਦੇਸੀ ਜਾਂਦੇ ਆ ਪਰ ਜੇ ਕਦੇ ਕੋਈ ਇਨਸਾਨ ਇਕੱਲਾ ਰਹਿ ਜਾਂਦਾ ਕਿਸੇ ਜਗ੍ਹਾ ਤੇ ਜਾ ਕੇ ਜੇ ਇਨਸਾਨ ਕਦੇ ਕੋਈ ਸ਼ਾਇਦ ਆਪਣੀ ਗਲਤੀ ਕਰਕੇ ਕੋਈ ਇਸ ਤਰ੍ਹਾਂ ਦੇ ਹਾਲਾਤ ਚਲੇ ਜਾਂਦਾ ਤਾਂ ਫਿਰ ਕੀ ਸਾਡਾ ਫਰਜ਼ ਕੀ ਬਣਦਾ ਠੀਕ ਆ ਸਾਡਾ ਸਿਸਟਮ ਕੰਮ ਨਹੀਂ ਕਰਦਾ ਸਰਕਾਰਾਂ ਕੋਲੇ ਇੰਨੇ ਪ੍ਰਬੰਧ ਨਹੀਂ ਹੈਗੇ ਸਾਨੂੰ ਵੀ 8-10 ਸਾਲ ਹੋ ਗਏ ਸਰਕਾਰਾਂ ਨੂੰ ਕੋਸਦੇ ਆ ਕੋਸਦੇ ਆ ਅਸੀਂ ਵੀ ਕਈ ਵਾਰੀ ਸੋਚੀਦਾ ਵੀ ਕੀ ਕਹੀਏ ਉਹਨਾਂ ਨੂੰ ਉਹ ਜਿੰਨਾ ਕਰੀ ਜਾਂਦੇ ਉਹਨਾਂ ਕੀ ਬਹੁਤ ਆ ਪਰ ਅਸੀਂ ਤਾਂ ਇਨਸਾਨ ਹੋਣ ਦਾ ਫਰਜ਼ ਨਿਭਾਈਏ ਅੱਜ ਗਪਾਲ ਜੀ ਨੇ ਫਰਜ਼ ਨਿਭਾ ਲਿਆ ਤੇ ਕੀ ਹੋਰ ਲੋਕਾਂ ਨੂੰ ਦਿਖਾਈ ਨਹੀਂ ਦਿੰਦੇ ਇਦਾਂ ਦੇ ਲੋਕ ਕੀ ਹੋਰ ਲੋਕ ਆਪਣਾ ਫਰਜ਼ ਨਹੀਂ ਨਿਭਾ ਸਕਦੇ ਭਾਈ ਕਈ ਵਾਰੀ ਬੰਦੇ ਨੂੰ 2 ਮਿੰਟ ਪਿਆਰ ਦੀ ਵੀ ਲੋੜ ਹੁੰਦੀ ਆ ਹੋਰ ਤੁਹਾਡੇ ਨਾ 10 ਰੁਪਈਆ ਦੇ ਸਿਲੜਾਂ ਦੀ ਲੋੜ ਹੁੰਦੀ ਉਹਨੂੰ ਤੇ ਨਾ ਤੁਹਾਡਾ ਕੋਈ ਹੋਰ ਚੀਜ਼ ਚਾਹੀਦੀ ਆ 2 ਮਿੰਟ ਬੈਠ ਕੇ ਗੱਲ ਹੀ ਸੁਣ ਲਈ ਬੰਦੇ ਦੀ 2 ਮਿੰਟ ਹੌਸਲਾ ਹੀ ਦਿੱਤਾ ਇੰਨੇ ਨਾਲ ਜਾਨ ਫੂਕ ਜਾਂਦੀ ਹੈ ਜਾਨ ਪੈ ਜਾਂਦੀ ਹੈ ਸਰੀਰ 'ਚ ਤੇ ਨੀਮ ਬਹਾਦਰ ਦੀ ਟੁੱਟੀ ਹੋਈ ਬਾਹ ਦੋ ਡੱਕੇ ਬੰਨਣ ਵਾਲੀ ਸੈੱਟ ਹੋ ਗਈ ਤੇ ਉਹਦੀ ਦਰਦ ਘਟ ਗਿਆ ਉਹਦੀ ਤਕਲੀਫ ਘਟ ਗਈ ਵਿਚਾਰੇ ਦੀ ਅਸੀਂ ਕੋਈ ਲੱਗੇ ਸੀ ਨਾ ਉਸ ਲੋਕ ਉਹਦੇ ਕੋਲ ਚੱਕਿਆ ਸੀ ਨਾ ਆਪਾਂ ਹਾਂ ਹਾਂ ਉੱਥੋਂ ਚੱਕਿਆ ਇਹਨੂੰ ਅੱਜ ਵੀ ਲੋਕੀ ਕਹਿੰਦੇ ਸੀ ਗੋਪਾਲ ਜੀ ਤੁਸੀਂ ਐਵੇਂ ਹੀ ਲੱਗੇ ਰਹਿੰਦੇ ਹੋ ਨਸ਼ੇੜੀ ਹੋਊਗਾ ਕੁਛ ਉਹ ਨਾ ਕੁਛ ਵੀ ਹੋਊਗਾ ਹੈ ਤਾਂ ਕਿਸੇ ਦਾ ਪਿਓ ਕਿਸੇ ਦਾ ਪੁੱਤ ਕਿਸੇ ਦਾ ਫੈਸਲਾ ਹੈ ਤਾਂ ਇਨਸਾਨ ਆ ਜੀ ਕਹਿੰਦੇ ਤੁਸੀਂ ਐਵੇਂ ਲੱਗੇ ਰਹਿੰਦੇ ਹੋ ਮੈਂ ਕਿ ਕੋਈ ਗੱਲ ਨਹੀਂ ਮੈਂ ਐਵੇਂ ਹੀ ਚੰਗਾ ਉਹ ਅਜੀ ਗੁੱਗੀ ਜੀ ਤੁਹਾਨੂੰ ਦੇ ਦੇ ਕੇ ਨਾ ਤੁਹਾਡੀ ਸੇਵਾ ਸਮੇਂ ਦੇ ਆ ਤੁਸੀਂ ਨਹੀਂ ਬਹੁਤ ਚੰਗਾ ਕੀਤਾ ਜੀ ਤੁਸੀਂ ਤੁਸੀਂ ਤੁਹਾਡੇ ਤੇ ਬੜੀ ਬੜੀ ਸੇਵਾ ਤੁਹਾਡੀ ਦਾ ਸ਼ੁਕਰੀਆ ਕੋਪਾਲ ਭਾਈ ਜੀ ਉਹ ਆਓ ਹੱਥ ਨਾਲ ਚੱਕੋ ਜੀ ਅੱਧਰ ਆ ਗਈ ਹੈ ਜੀ ਗੱਡੀ ਉਹ ਕਿਉਂ ਰੱਤ ਉੱਪਰ ਚੜ੍ਹ ਦੇ ਲੀ ਪੀ ਨਾ ਮਾਦਰੀ ਇਸਕੇ ਪਿਛੇ ਲਗਾ ਲੇ ਢੋਲਵਾ ਦੋ ਮੜੇ ਇਧਰ ਲੇ ਫੇ ਕੰਬਲ ਜੇ ਲਾ ਦੇ ਕਿੱਤਾ ਹੀ ਹੋਇਆ ਰੇ ਡੇਲਾ ਹੂੰ ਅਤੇ ਨੀਂਬੇਹੋਸ਼ੀ ਦੇ ਵਿੱਚ ਇਹਨੇ ਖਤਮ ਹੋ ਜਾਣਾ ਸੀ ਰਾਤ ਨੂੰ ਕਿਤੇ ਠੰਡ 'ਚ ਵਿਚਾਰੇ। ਕੰਬੀ ਜਾ ਰਿਹਾ ਹਜੇ। ਕੱਪੜੇ ਨਹੀਂ ਹੈਗੇ ਪੂਰੇ ਤੇ। ਜੀੜ ਦੇ ਵਿੱਚ ਇੰਨੀ ਤਾਕਤ ਨਹੀਂ ਵਿਚਾਰੇ ਦੇ ਵੀ ਉੱਠ ਕੇ ਤੁਰ ਸਕੇ। ਜਵਾਨ ਦੇ ਵਿੱਚ ਇੰਨੀ ਆਵਾਜ਼ ਨਹੀਂ ਹੈਗੀ ਵੀ ਕਿਸੇ ਨੂੰ ਆਵਾਜ਼ ਮਾਰ ਸਕੇ। ਫਿਰ ਮੌਤ ਹੀ ਆ ਬਸ ਉਹ ਰਹਿ ਕੀ ਜਾਂਦਾ ਅੱਗੇ ਪਿੱਛੇ। ਆਵਾਜ਼ ਮਾਰ ਕੇ ਪਾਣੀ ਨਹੀਂ ਮੰਗੋ ਪਾਇਆ ਉਹ ਵਿਚਾਰਾ। ਅਵਾਜ਼ ਮਾਰ ਕੇ ਮਦਦ ਨਹੀਂ ਮੰਗ ਪਾਇਆ ਉਹ ਤੇ ਅਸੀਂ ਕਿਦਾਂ ਦੇ ਹੋਈ ਜਾਂਦੇ ਆ ਇੱਥੋਂ ਨਿਕੋਲਦੇ ਨਿਕਲੀ ਜਾਂਦੇ ਆ ਗੱਡੀਆਂ ਕਾਰਾਂ ਮੋਟਰਾਂ ਸਾਡੇ ਆਸ-ਪਾਸ ਲੋਕ ਆਪੋ ਆਪਣੀ ਜ਼ਿੰਦਗੀ 'ਚ ਵਿਅਸਤ ਨੇ ਸਭ ਆਪੋ ਆਪਣੇ ਰਸਤੇ ਤੁਰੇ ਜਾਂਦੇ ਨੇ ਪਰ ਕਈ ਵਾਰੀ ਜਿੰਨਾ ਰਾਹਾਂ ਤੋਂ ਅਸੀਂ ਨਿਕਲਦੇ ਆ ਉੱਥੇ ਬਹੁਤ ਸਾਰੇ ਲੋਕ ਐਦਾਂ ਦੀ ਹਾਲਤ 'ਚ ਪਏ ਹੁੰਦੇ ਆ ਅਸੀਂ ਥੋੜੀ ਸਵੱਲੀ ਨਿਗਾ ਉਹਨਾਂ ਵੱਲ ਵੀ ਮਾਰਿਆ ਕਰੀਏ ਇਨਸਾਨ ਹੋਣ ਦਾ ਫਰਜ਼ ਵੀ ਨਿਭਾਇਆ ਕਰੀਏ ਅਰਦਾਸ ਕਰਿਓ ਇਸ ਗਰੀਬ ਵਾਸਤੇ ਇਹ ਨੇਪਾਲੀ ਬਜ਼ੁਰਗ ਵਾਸਤੇ ਪਤਾ ਨਹੀਂ ਕਿੱਥੇ ਨੇ ਸਾਰੀ ਉਮਰ ਚੌਂਕੀਦਾਰਾ ਕੀਤਾ ਹੋ ਪਤਾ ਨਹੀਂ ਕਿਹੜੀਆਂ ਰੋਟੀਆਂ ਲਾਈਆਂ ਹੋਣੇ ਸਾਰੀ ਉਮਰ ਇਹਨੇ ਵਿਚਾਰੇ ਨੇ ਤੇ ਜੇ ਕੋਈ ਜਾਣਦਾ ਪਛਾਣਦਾ ਦਾ ਸਾਡੇ ਨੰਬਰ ਦਿੱਤੇ ਹੈਠਾਂ ਉਹਦੇ ਤੇ ਸਾਨੂੰ ਸ਼ੇਅਰ ਜ਼ਰੂਰ ਕਰਿਓ ਸੰਪਰਕ ਕਰਿਓ ਸਾਨੂੰ ਦੱਸਿਓ ਬਈ ਇਨ ਨੂੰ ਤੇ ਤੁਸੀਂ ਜਾਣਦੇ ਹੋ ਤਾਂ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਸ਼ਾਇਦ ਤੁਹਾਡੀ ਸ਼ੇਅਰ ਕੀਤੀ ਵੀਡੀਓ ਇਹਦੇ ਆਪਣੇਾਂ ਤੱਕ ਕਿਤੇ ਤੱਕ ਪਹੁੰਚ ਜੇਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗਪਾਲ ਜੀ ਸ਼ੁਕਰੀਆ ਬਹੁਤ ਬਹੁਤ ਤੁਹਾਡਾ ਜੀ ਬਾਜੀ ਇਹਨੂੰ ਬਾਵਾ ਤਕੰਬਰ ਨੂੰ ਅਗੋਂ ਮਜ਼ਾਕ ਤਾਂ ਕਰਦੇ ਕੇ ਕਰਨਾ ਕਰਨੀ ਬਾਦਰ फिक्र कर घर पे आ गए हॉस्पिटल आ गए अब नहला दुलाकर हॉस्पिटल में दाखिल करेंगे अभी ठीक है फिक्र मत करो चलो भाई बोले सो नि खड़े हो जाओ बाबा, बाबा खड़े हो थोड़ा तेरे को दिखाई देता है कलर दिखाई देता है कलर तेरे को कौन सा रंग का पहना पजामा पहना है तूने पजामा कौन से रंग का है ਹਾਂ ਜੀ ਨੀਮ ਬਹਾਦਰ ਨੂੰ ਹਸਪਤਾਲ ਚ ਲਿਆਇਆ ਹੈ ਜਿਸ ਸੁਪਨਿਆਂ ਦੇ ਹਸਪਤਾਲ ਚ ਜਿੱਥੇ ਸਾਡਾ ਸਟਾਫ ਡਾਕਟਰ ਸਹਿਬਾਨ ਇਹਦਾ ਟ੍ਰੀਟਮੈਂਟ ਕਰਨਗੇ ਕੱਲ ਨੂੰ ਸਾਡੇ ਕੋਲੇ ਆਪਰੇਸ਼ਨ ਥੀਟਰ ਤਾਂ ਹੈ ਨਹੀਂ ਚੈੱਕਅਪ ਕਰਾਵਾਂਗੇ ਔਰਥੋ ਵਾਲੇ ਡਾਕਟਰ ਡਾਕਟਰ ਰਮਨ ਸਿੰਘਲਾ ਜੀ ਨੂੰ ਦੀਪਕਾ ਹਸਪਤਾਲ ਚ ਤੇ ਉੱਥੇ ਫਿਰ ਇਹਨਾਂ ਦੇ ਆਪਰੇਸ਼ਨ ਆ ਜਿਹੜਾ ਬਾਹਾਂ ਦਾ ਕੀਤਾ ਜਾਊ ਕਿਉਂਕਿ ਬਾਹਾਂ ਟੁੱਟੇ ਹੋਏ ਸਿਰ ਚ ਅੱਠ ਟਾਂਕੇ ਲੱਗੇ ਹੋਏ ਆ ਸਰੀਰ ਦੇ ਉੱਤੇ ਹੋਰ ਬਹੁਤ ਸਾਰੀਆਂ ਸੱਟਾਂ ਲੱਗੀਆਂ ਹੋਈਆਂ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ ਤੇ ਹਾਲਾਤ ਬਹੁਤ ਔਖੇ ਆ ਬਾਪੂ ਦੇ ਬਸ ਬਾਪੂ ਤਕੜਾ ਹੋ ਜੇ ਵੀਰ ਅਰਦਾਸ ਕਰਿਓ ਪੂਰੀ ਵੀਡੀਓ ਦੇਖਣ ਲਈ ਧੰਨਵਾਦ ਸ਼ੇਅਰ ਜਰੂਰ ਕਰਿਆ ਕਰੋ ਕਿਉਂਕਿ ਤੁਹਾਡੀ ਕੀਤੀ ਹੋਈ ਸ਼ੇਅਰ ਵੀਡੀਓ ਹੋ ਸਕਦਾ ਕਿਸੇ ਦਾ ਭਲਾ ਕਰੇ ਵੈ ਗੁਰੂ ਜੀ ਕਾ ਖਾਲਸਾ ਵੈ ਗੁਰੂ